ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25 25 30 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੂ, ਬੰਦਾ ਨਹੀਂ ਮੁੜ ਕੇ ਆਉਂਦਾ ਹੈ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਇਹ ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬੂ, ਜਾਂਦੇ ਸਭ ਦੇ ਆ, ਪਰ ਐਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦੇ ਆ। ਕੁਲਵਿੰਦਰ, Rajvir, ਅਸੀਂ ਸਾਰੇ ਇਕੱਠੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹੇ ਆ। ਰੱਬ ਉਹਨੂੰ ਆਪਣੇ ਚਰਨਾਂ ਨਾਲ ਲਾਵੇ। ਜਿੰਨਾ ਕੁ ਮੈਂ ਉਹਨੂੰ ਜਾਣਦਾ, ਉਹਨੇ ਇਸ ਜਨਮ 'ਚ ਮੈਨੂੰ ਨਹੀਂ ਲੱਗਦਾ ਕੋਈ ਐਸਾ ਗੁਨਾਹ ਕੀਤਾ ਹੋਊਗਾ ਜਿਹਦੀ ਉਹਨੂੰ ਰੱਬ ਸਜ਼ਾ ਦੇਊਗਾ। ਨੋ।